ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਇੱਕੀ ਬ੍ਰੈਸਟ ਦੀਆਂ ਕਾਟਾਂ, ਠੀਕ ਹੈ ਜੀ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਇੱਕੀ ਬ੍ਰੈਸਟ ਦੀਆਂ ਕਾਟਾਂ ਦੀ, ਅੱਜ ਫੇਰ ਤੋਂ ਪਾਵਾਂਗੇ। ਔਰਗੈਂਜਾ ਦਾ ਸੂਟ ਹੈ ਉਹ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਐਨ ਬਰੀਕੀ ਦੇ ਨਾਲ ਸਮਝਾਵਾਂਗੇ ਵੀ ਕਿੰਨਾ ਤੀਰਾ ਰੱਖਣਾ, ਕਿੰਨੀ ਕਮਰ ਰੱਖਣੀ ਹੈ, ਕਿੱਦਾਂ ਪਲੇਟ ਪਾਉਣੀ ਹੈ। ਤੇ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਵੀਡੀਓ ਸਾਰੀ ਦੇਖਿਓ, ਵੀਡੀਓ ਸਕਿੱਪ ਨਾ ਕਰਿਓ, ਠੀਕ ਹੈ ਜੀ। ਫਿਰ ਕੁਝ ਪਤਾ ਨਹੀਂ ਲੱਗਦਾ ਹੈਗਾ। ਤੇ ਇਸ ਜਿਹੜਾ ਸਾਡਾ ਦੱਸਣ ਦਾ ਤਰੀਕਾ, ਇਸ ਤਰੀਕੇ ਨਾਲ ਤੁਸੀਂ ਇੱਕੀ ਬ੍ਰੈਸਟ ਦੀਆਂ ਕਾਟਾਂ ਆਸਾਨੀ ਨਾਲ ਪਾ ਸਕਦੇ ਹੋ। ਜਿਹੜੀ ਮੇਰੀ ਭੈਣ ਕਿਸੇ ਦਾ ਨਾ ਇਹ ਨਾਪ ਹੈਗਾ, ਠੀਕ ਹੈ ਜੀ। ਤੇ ਤੁਸੀਂ ਵੀਡੀਓ ਸਾਰੀ ਐਂਡ ਤੱਕ ਦੇਖਿਓ ਜੀ, ਠੀਕ ਹੈ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਾਟਾਂ ਵਗੈਰਾ ਕਿੱਦਾਂ ਪਾਉਣੇ ਆ, ਤੇ ਨਾਲ ਆਪਾਂ ਤੁਹਾਨੂੰ ਦੱਸਾਂਗੇ, ਹੋ ਸਕਿਆ ਤਾਂ ਇਸਦੀ ਸਟਿਚਿੰਗ ਵੀ ਪਾਵਾਂਗੇ ਤੁਹਾਨੂੰ ਆਪਾਂ ਇੱਕੀ ਬ੍ਰੈਸਟ ਦੀਆਂ, ਮਤਲਬ ਜਿਹੜੀ ਫਿਟਿੰਗ ਦੀ ਨਿਸ਼ਾਨੀ ਆ ਉਹ ਕਿਵੇਂ ਲਾਉਣੀ ਆ ਲਾਈਨਿੰਗ ਲਾਉਣ ਤੋਂ ਬਾਅਦ। ਤੇ ਹੁਣ ਹੁਣ ਤੱਕ ਚਲੋ ਆਪਾਂ ਤੁਹਾਨੂੰ ਵੀਡੀਓ ਕਟਿੰਗ ਦੀ ਪਾਉਣੀ ਆ, ਠੀਕ ਹੈ ਜੀ। ਆਜੋ ਫਿਰ ਆਪਾਂ ਤੁਹਾਨੂੰ ਦੱਸਦੇ ਆ ਇੱਕੀ ਬ੍ਰੈਸਟ ਦੀਆਂ ਕਾਟਾਂ ਕਿਵੇਂ ਪੈਂਦੀਆਂ ਨੇ, ਠੀਕ ਹੈ ਜੀ।
ਹੈਲੋ, ਹਾਂਜੀ, ਆਪਾਂ ਨੇ ਛੇ, ਇਹਦਾ ਤੀਰਾ ਹੈਗਾ ਜਿਹੜਾ ਉਹ ਬਾਰਾਂ ਇੰਚ ਹੈ, ਤਾਂ ਆਪਾਂ ਨੇ ਛੇ ਇੰਚ ਤੀਰਾ ਲੈਣਾ, ਠੀਕ ਹੈ ਜੀ। ਇਹਦਾ ਤੀਰਾ ਲੈ ਲਓ ਛੇ ਇੰਚ ਤੇ ਮੋਢਾ ਸਾਢੇ ਸੱਤ ਲੈਣਾ, ਜਿੰਨੀ ਮਰਜ਼ੀ ਫਿਟਿੰਗ ਹੋਵੇ, ਹੈਵੀ ਜਾਂ ਹਲਕੀ, ਠੀਕ ਹੈ ਜੀ। ਜਿਹੜਾ ਮੋਢਾ ਹੈ ਨਾ, ਇਹ ਮਤਲਬ ਕਿ ਸਾਢੇ ਸੱਤ ਹੀ ਆਊਗਾ, ਹੈਵੀ ਸਾਈਜ਼ ਆ ਭਾਵੇਂ। ਤੇ ਇਹ ਜੋਰਜੱਟ ਤੇ ਨਾ ਔਰਗੈਂਜਾ ਤੇ ਚੌਕ ਦੀ ਨਿਸ਼ਾਨੀ ਬਹੁਤ ਔਖੀ ਲੱਗਦੀ ਹੈ, ਠੀਕ ਹੈ। ਇਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਆਪਾਂ ਨੇ ਲੈਣੀ ਆ ਬ੍ਰੈਸਟ, ਇੱਕੀ ਬ੍ਰੈਸਟ ਆ ਉਹਨਾਂ ਦੀ, ਠੀਕ ਹੈ ਜੀ। ਆਪਾਂ ਪਹਿਲਾਂ ਤਾਂ ਲਾਵਾਂਗੇ ਸਾਢੇ ਦਸ ਤੇ ਨਿਸ਼ਾਨੀ, ਠੀਕ ਹੈ ਜੀ। ਸਾਢੇ ਦਸ ਤੇ ਉਹਦੀ ਉੱਡ ਜਾਂਦਾ ਜਦੋਂ ਮਰਜ਼ੀ ਹੱਲਦਾ। ਸਾਢੇ ਦਸ ਤੇ ਨਿਸ਼ਾਨੀ ਇਸ ਦੀ ਬਣਦੀ ਹੈ ਫਿਟਿੰਗ ਦੀ, ਠੀਕ ਹੈ। ਆਪਾਂ ਗਿਆਰਾਂ ਤੇ ਲਾਵਾਂਗੇ ਤਾਂ ਕਿ ਜਿਹੜੀ ਆਪਾਂ ਪਲੇਟ ਪਾਵਾਂਗੇ, ਅੱਧਾ ਇੰਚ ਆਪਾਂ ਪਲੇਟ ਦਾ ਮਾਰਜਨ ਛੱਡਾਂਗੇ, ਠੀਕ ਹੈ ਜੀ। ਇਹ ਹੋ ਗਈ ਆਪਣੀ ਗਿਆਰਾਂ ਤੇ ਨਿਸ਼ਾਨੀ, ਠੀਕ ਹੈ। ਹੁਣ ਆਪਾਂ ਨੇ ਆਹ ਸਾਢੇ ਸੱਤ ਲਿਆ ਹਨਾ, ਸਾਢੇ ਸੱਤ ਦਾ ਬਣਦਾ ਪੌਣੇ ਚਾਰ, ਠੀਕ ਹੈ ਜੀ। ਇੱਥੋਂ ਫਿਰ ਆਪਾਂ ਇਸ ਨੂੰ ਗੁਲਾਈ ਦੇ ਦਾਂਗੇ। ਇਹਦੇ ਵਿੱਚ ਨਾ ਥੋੜਾ ਸ਼ੀਸ਼ੇ ਨੇ, ਗੁਲਾਈ ਅਟਕ ਕੇ ਆਊਗੀ, ਠੀਕ ਹੈ ਜੀ। ਏਦਾਂ ਤੁਸੀਂ ਇਹਨੂੰ ਗੁਲਾਈ ਦੇ ਦੇਣੀ ਹੈ। ਆਹ ਦੇਖੋ, ਦੇਤੀ। ਇਹ ਆਪਣੀ ਗੁਲਾਈ ਹੈਗੀ ਆ ਫਰੰਟ ਦੀ। ਹੁਣ ਆਪਾਂ ਬੈਕ ਦੀ ਗੁਲਾਈ ਦੇਵਾਂਗੇ। ਦੇਖੋ ਤੁਸੀਂ ਏਦਾਂ, ਮੈਂ ਤਾਂ ਏਦਾਂ ਹੀ ਗੁਲਾਈ ਦਿੰਨੀ ਆ, ਠੀਕ ਹੈ ਜੀ। ਤੁਸੀਂ ਏਦਾਂ ਇਹਨੂੰ ਗੁਲਾਈ ਦੇ ਦੇ। ਦੇਖੋ, ਇਹ ਆਇਆ ਆਪਣਾ ਦੋ ਤੇ, ਦੋ ਤੇ ਆਊਗਾ ਪੂਰਾ, ਠੀਕ ਹੈ ਜੀ। ਇਹ ਆ ਗਿਆ ਆਪਣਾ ਢਾਈ ਤੇ ਆ ਜਾਊਗਾ, ਸਿਲਾਈ ਲਾ ਕੇ ਢਾਈ ਤੇ ਆ ਜਾਊਗਾ, ਤਿੰਨ ਇੰਚ ਆਇਆ, ਢਾਈ ਤੇ ਆ ਜਾਊਗਾ ਆਪਣਾ ਸਿਲਾਈ ਲਾ ਕੇ।
ਕਿਉਂਕਿ ਇਹ ਕੱਪੜਾ ਲੂਜ਼ਿੰਗ ਨਹੀਂ ਨਾ ਛੱਡਦਾ ਹੈਗਾ, ਤਾਂ ਇਹਦਾ ਇਹਦੀ ਤਿੰਨ ਇੰਚ ਲੈ ਲੈਣੀ ਆਪਾਂ ਨੇ ਸਿਲਾਈ। ਇਸ ਤੋਂ ਬਾਅਦ ਪਲੇਟਾਂ ਹੈਗੀਆਂ ਨੇ ਸਾਢੇ ਗਿਆਰਾਂ ਤੇ, ਤਾਂ ਆਪਾਂ ਬਾਰਾਂ ਇੰਚ ਲਵਾਂਗੇ ਪਲੇਟ ਦਾ, ਠੀਕ ਹੈ ਜੀ। ਆ ਦੇਖੋ, ਬਾਰਾਂ ਇੰਚ ਦੀ ਪਲੇਟ ਹੈ ਤੇ ਵਿਚਲਾ ਫਾਸਲਾ ਹੈਗਾ ਜੀ ਸੱਤ ਇੰਚ, ਤੇ ਫਿਰ ਆਪਾਂ ਲਾਵਾਂਗੇ ਸਾਢੇ ਤਿੰਨ ਇੰਚ ਤੇ। ਆ ਦੇਖੋ, ਵੈਸੇ ਤਾਂ ਲਾਈਨਿੰਗ ਜੁੜਨ ਤੋਂ ਬਾਅਦ ਪਲੇਟ ਦੀ ਨਿਸ਼ਾਨੀ ਲੱਗਣੀ ਸੀ, ਚਲੋ ਹੁਣ ਆਪਾਂ ਤੁਹਾਨੂੰ ਡਰਾਫਟ ਦੱਸ ਰਹੇ ਤਾਂ ਹੁਣ ਨਾਲ ਦੀ ਨਾਲ ਹੀ ਦੱਸਾਂਗੇ। ਇਸ ਤੋਂ ਬਾਅਦ ਜੀ ਦੋ ਇੰਚ ਤੁਸੀਂ ਜਿਹੜੀ ਆਪਾਂ ਨਿਸ਼ਾਨੀ ਲਾਈ ਆ ਲੰਬੀ ਪਲੇਟ ਦੀ, ਉਹ ਤੋਂ ਦੋ ਇੰਚ ਤੁਸੀਂ ਏਦਾਂ ਲੈ ਲੈਣਾ ਫੇਰ ਦੂਸਰੀ ਪਲੇਟ ਦਾ, ਕਮਰ ਵਾਲੀ ਪਲੇਟ ਦਾ, ਠੀਕ ਹੈ ਜੀ। ਤੇ ਇੱਥੋਂ ਜਿਹੜਾ ਹੈਵੀ ਸਾਈਜ਼ ਹੁੰਦਾ ਤੁਸੀਂ ਉਹਦੀ ਅੱਠ ਤੇ ਆਊਗੀ ਕਮਰ, ਠੀਕ ਹੈ ਜੀ। ਜੇ ਆਹ ਦੇਖੋ ਤੁਸੀਂ ਇਹਦਾ, ਹੁਣ ਆਪਾਂ ਸੱਤ ਇੰਚ ਦੀ ਪਲੇਟ ਰੱਖਾਂਗੇ, ਠੀਕ ਹੈ। ਸੱਤ ਇੰਚ ਦੀ ਪਲੇਟ ਹੁੰਦੀ ਹੈ ਆਪਣੀ ਤੇ ਇਹਦਾ ਹਾਫ ਹੋਊਗਾ ਸਾਢੇ ਤਿੰਨ ਇੰਚ। ਇਹ ਹੁਣ ਆਪਣਾ ਸਾਰਾ ਕਿੰਨਾ ਹੋ ਗਿਆ, ਤੇ ਮੈਂ ਕਮਰ ਦੀ ਨਿਸ਼ਾਨੀ ਲਾਉਣੀ ਦੱਸਦੀ ਹਾਂ, ਸਾਢੇ ਪੰਦਰਾਂ ਹੋ ਗਿਆ ਹਨਾ। ਤਾਂ ਆਪਾਂ ਸਾਢੇ ਪੰਦਰਾਂ ਤੇ ਆ ਦੇਖੋ, ਸਾਢੇ ਪੰਦਰਾਂ ਤੇ ਆਇਆ, ਠੀਕ ਹੈ। ਕਮਰ ਦੀ ਜਿਹੜੀ ਨਿਸ਼ਾਨੀ ਲਾਉਣੀ ਆ ਆਪਾਂ, ਜਿਹੜੀ ਆਪਣੀ ਪਲੇਟ ਪਾਈ ਆ ਉਹਦੇ ਸੈਂਟਰ ਤੋਂ ਲਾਉਣੀ ਆ, ਠੀਕ ਹੈ ਜੀ। ਤੇ ਇੱਥੋਂ ਫਿਰ ਆਪਾਂ ਨੇ ਇਹਨੂੰ ਇਸ ਦੇ ਨਾਲ ਮਿਲਾ ਦੇਣਾ, ਇਹ ਪਲੇਟ ਨਾਲ ਮਿਲਾਤਾ ਆਪਾਂ ਨੇ ਕਮਰ ਵਾਲੀ ਪਲੇਟ ਨਾਲ। ਆ ਦੇਖੋ, ਠੀਕ ਹੈ। ਇਹ ਹੋ ਗਈ ਆਪਣੀ ਸਿੱਧੀ ਪਲੇਟ, ਇਹ ਹੋ ਗਿਆ ਆਪਣਾ ਹਾਫ, ਠੀਕ ਹੈ ਜੀ। ਇਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਇਸ ਤੋਂ ਬਾਅਦ ਆ ਗਈ ਇਹ ਵਾਲੀ ਪਲੇਟ, ਮੋਢੇ ਵਾਲੀ ਪਲੇਟ ਹਨਾ। ਮੋਢੇ ਵਾਲੀ ਪਲੇਟ ਆਪਾਂ ਨੇ ਇੱਥੋਂ ਇੰਚੀ ਟੇਪ ਰੱਖਣਾ, ਠੀਕ ਹੈ ਜੀ। ਇੱਥੇ ਲਿਆਉਣਾ ਖੁੰਝੇ ਦੇ ਵਿੱਚ, ਥੋੜਾ ਜਿਹਾ ਖੁੰਝੇ ਤੋਂ ਮਤਲਬ ਇੰਚ, ਇੱਕ ਇੰਚ ਇੱਧਰ ਵੀ ਹੋ ਸਕਦਾ, ਤੇ ਤੁਸੀਂ ਇਹਨੂੰ ਢਾਈ ਇੰਚ ਦੇਣਾ ਵੀ ਛੱਡਣਾ ਵਿੱਚੋਂ। ਉਹਦੇ ਆਪਾਂ ਦੋ ਛੱਡਿਆ ਤੇ ਢਾਈ ਛੱਡਿਆ, ਠੀਕ ਹੈ ਜੀ। ਢਾਈ ਤੋਂ ਬਾਕੀ ਜਿੰਨਾ ਬਚਦਾ ਮਾਰਜਨ ਆਪਣਾ, ਉਹ ਸਾਰੀ ਆਪਣੀ ਪਲੇਟ ਵੱਜਦੀ ਹੈ, ਬਣ ਗਈ। ਆਹ ਦੇਖੋ ਜੀ, ਠੀਕ ਹੈ, ਇਹ ਹੋ ਗਈ। ਉਸ ਤੋਂ ਬਾਅਦ ਆ ਗਿਆ ਆਪਣਾ ਹਿੱਪ ਵਾਲਾ। ਹਿੱਪ ਹੋਊਗੀ ਇਹਨਾਂ ਦੀ ਪੰਦਰਾਂ ਤੇ, ਦੇਖੋ ਪੰਦਰਾਂ ਤੇ ਹਿੱਪ ਹੋਊਗੀ ਇਹਨਾਂ ਦਾ। ਇਹਨਾਂ ਦੀ ਜਿਹੜੀ ਹਿੱਪ ਆ ਉਹ ਚੌਵੀ ਹੈ, ਜਿਹੜਾ ਘੇਰਾ ਰੱਖਣਾ ਤਿਆਰ ਉਹ ਹਿੱਪ ਤਿਆਰ ਚੌਵੀ ਹੈ ਤੇ ਘੇਰਾ ਤਿਆਰ ਬਾਈ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆ ਦੇਖੋ, ਹੁਣ ਆਪਾਂ ਇਹਦੀ ਹਿੱਪ ਰੱਖਾਂਗੇ ਚੌਵੀ, ਠੀਕ ਹੈ ਜੀ। ਇਹ ਆਪਾਂ ਲਾਵਾਂਗੇ ਬਾਰਾਂ ਤੇ ਡਾਊਟ, ਨਿਸ਼ਾਨੀ ਆਪਾਂ ਬਾਰਾਂ ਤੇ ਲਾ ਲਈ, ਠੀਕ ਹੈ ਜੀ, ਬਾਰਾਂ ਤੇ ਲਾ ਲਈ। ਤੇ ਹੁਣ ਆਪਣੀ ਉਰੇ ਕਮਰ ਆਊਗੀ, ਇਹਨਾਂ ਦੀ ਕਮਰ ਹੈਗੀ ਆ ਉੱਨੀ, ਇੱਥੋਂ ਇੱਕੀ ਆ, ਦੋ ਇੰਚ ਘਟਾ ਕੇ ਕਮਰ ਆਉਂਦੀ ਆ ਹਰ ਇੱਕ ਦੀ। ਤੇ ਇੱਥੋਂ ਆਊਗੀ ਆਪਣੀ ਉੱਨੀ ਆ ਨਾ, ਸਾਢੇ ਨੌ ਆਪਾਂ ਲਾਵਾਂਗੇ ਦਸ ਤੇ, ਠੀਕ ਹੈ ਜੀ। ਕੁਛ ਪਲੇਟਾਂ ਇਹਦੇ ਚ ਆ ਜਾਊਗਾ, ਦੇਖੋ ਬਸ ਇਹਦੀ ਇਹ ਆ ਦੇਖੋ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਣੇ ਆ। ਆ ਦੇਖੋ, ਤੁਹਾਨੂੰ ਆਪਾਂ ਇਹਦੀ ਸਟਿਚਿੰਗ ਦੀ ਵੀਡੀਓ ਹੀ ਪਾਵਾਂਗੇ, ਠੀਕ ਹੈ ਜੀ। ਇਹ ਵੀਡੀਓ ਤੁਸੀਂ ਪੂਰੀ ਦੇਖਿਓ, ਵਿਚਕਾਰ ਨਾ ਛੱਡਿਓ, ਫਿਰ ਕੁਝ ਸਮਝ ਨਹੀਂ ਆਉਂਦੀ ਹੈਗੀ। ਜੇ ਮੇਰੀ ਭੈਣ ਨੂੰ ਕਿਸੇ ਨੂੰ ਕੁਝ ਸਮਝ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਵੀ ਕਿਸੇ ਵੀ ਤੁਹਾਨੂੰ ਫਿਟਿੰਗ ਦਾ, ਸਤਾਰਾਂ ਦਾ, ਅਠਾਰਾਂ ਦਾ ਜਾਂ ਵੀਹ ਦਾ, ਇੱਕੀ ਦਾ, ਕਿਸੇ ਦਾ ਵੀ ਤੁਹਾਨੂੰ ਨਾਪ ਚਾਹੀਦਾ ਵੀ ਮਤਲਬ ਇਸ ਦੀ ਫਿਟਿੰਗ ਕਿੱਦਾਂ ਹੋਊਗੀ, ਡਰਾਫਟ ਕਿਵੇਂ ਹੋਊਗਾ, ਤੁਸੀਂ ਸਾਨੂੰ ਕਮੈਂਟਾਂ 'ਚ ਭੇਜ ਸਕਦੇ ਹੋ। ਅਸੀਂ ਤੁਹਾਨੂੰ ਉਸੇ ਡਰਾਫਟ ਦੇ ਆ ਵੀਡੀਓ ਬਣਾ ਕੇ ਪਾਵਾਂਗੇ। ਜਿੰਨਾ ਵੀ ਤੁਹਾਡਾ ਫਿਟਿੰਗ ਆ, ਤੁਹਾਡਾ ਡਰਾਫਟ ਆ, ਤੁਹਾਨੂੰ ਸਮਝ ਨਹੀਂ ਆਉਂਦਾ ਜਾਂ ਮੋਢੇ ਪਿੱਛੇ ਨੂੰ ਗਿਰਦੇ ਨੇ, ਠੀਕ ਹੈ ਜੀ, ਜਾਂ ਫਿਰ ਪਲੇਟ ਦੀ ਨਿਸ਼ਾਨੀ ਲਾਉਣੀ ਆ, ਕੁਝ ਵੀ, ਤਾਂ ਅਸੀਂ ਤੁਹਾਨੂੰ ਉਹੀ ਵੀਡੀਓ ਬਣਾ ਕੇ ਪਾਵਾਂਗੇ, ਠੀਕ ਹੈ ਜੀ। ਤੁਸੀਂ ਸਾਨੂੰ ਕਮੈਂਟਾਂ ਵਿੱਚ ਭੇਜ ਸਕਦੇ ਹੋ। ਆ ਦੇਖੋ, ਹੁਣ ਆਪਾਂ ਪਾਏ ਫਰੰਟ ਵਾਲੀ ਕਾਟ। ਦੇਖੋ, ਆ ਦੇਖੋ, ਸ਼ੀਸ਼ਾ ਆ ਗਿਆ ਨਾ, ਸ਼ੀਸ਼ਾ ਉਤਾਰਨਾ ਪੈਣਾ। ਠੀਕ ਹੈ ਜੀ। ਦੀ ਪਾਤੀ ਆਪਾਂ ਨੇ, ਫਿਰ ਇਹ ਹੁਣ ਇਹ ਕਾਟ ਪੂਰੀ ਕਰਤੀ, ਸ਼ੀਸ਼ਾ ਉਤਾਰਤਾ। ਸਿਲਾਈ ਵੇਲੇ ਵੀ ਤੁਸੀਂ ਜਿਹੜੇ ਸ਼ੀਸ਼ੇ ਵਗੈਰਾ ਨੇ ਉਤਾਰ ਦਿਆ ਕਰੋ, ਨਹੀਂ ਸੂਈ ਟੁੱਟ ਜਾਂਦੀ ਆ। ਤੇ ਇੱਥੇ ਲਾ ਲਿਆ ਆਪਾਂ ਨੇ ਟੱਕ, ਤੇ ਆਪਾਂ ਇਸ ਤੇ ਵੀ ਟੱਕ ਲਾਵਾਂਗੇ। ਦੇਖੋ, ਇਸ ਤੇ ਤਾਂ ਲਾ ਦਾਂਗੇ ਆਪਾਂ ਐਵੇਂ ਸਿੱਧਾ ਟੱਕ, ਠੀਕ ਹੈ ਜੀ। ਇਸ ਤੇ ਲਾ ਦਾਂਗੇ ਆਪਾਂ ਟੇਢਾ ਟੱਕ, ਏਦਾਂ ਟੱਕ ਲਾ ਦਾਂਗੇ, ਠੀਕ ਹੈ ਜੀ। ਇੱਕ ਟੱਕ ਲਾਤਾ ਆਪਾਂ ਨੇ ਇੱਥੇ, ਠੀਕ ਹੈ ਜੀ। ਇਹ ਸੀ ਇੱਕੀ ਬ੍ਰੈਸਟ ਦੀਆਂ ਕਾਟਾਂ। ਤੁਹਾਨੂੰ ਸਮਝ ਆਈਆਂ ਜਾਂ ਕਿਵੇਂ ਹੋਇਆ? ਨਹੀਂ ਆਈਆਂ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੁਬਾਰਾ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗੇ। ਤੇ ਹੁਣ ਤੱਕ ਦੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਅਸੀਂ ਤੁਹਾਨੂੰ ਸਟਿਚਿੰਗ ਦੀ ਪਾਵਾਂਗੇ, ਠੀਕ ਹੈ ਜੀ। ਤੁਸੀਂ ਸਾਡੀ ਵੀਡੀਓ ਦੇਖੋ ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ।